ਤੇ ਉਧਰ ਅੰਮ੍ਰਿਤਸਰ ਦੀ ਵੱਲਾ ਸਬਜ਼ੀ ਮੰਡੀ ਵਿੱਚ ਪੁਰਾਣੀ ਦੁਸ਼ਮਣੀ ਅਤੇ ਪੈਸਿਆਂ ਦੇ ਲੈਣ-ਦੇਣ ਦੇ ਵਿਵਾਦ ਕਾਰਨ ਦੋ ਧਿਰਾਂ ਵਿਚਕਾਰ ਵੱਡਾ ਝਗੜਾ ਖੜ੍ਹਾ ਹੋ ਗਿਆ। ਇਲਾਕੇ ਦੀ ਸਬਜ਼ੀ ਮੰਡੀ ਦੇ ਵਿੱਚ ਇੱਕ ਪ੍ਰਵਾਸੀ ਮਜ਼ਦੂਰ ਦੇ ਵੱਲੋਂ ਇੱਕ ਪੰਜਾਬੀ ਨੌਜਵਾਨ ਤੇ ਸ਼ਰੇਆਮ ਹਮਲਾ ਕੀਤਾ ਗਿਆ। ਪੰਜਾਬੀ ਨੌਜਵਾਨ ਨਾਲ ਕੁੱਟਮਾਰ ਹੋਣ ਤੋਂ ਬਾਅਦ ਵਾਲਮੀਕੀ ਸਮਾਜ ਅਤੇ ਹੋਰ ਸਿੱਖ ਜਥੇਬੰਦੀਆਂ ਉਸ ਦੇ ਹੱਕ ਦੇ ਵਿੱਚ ਸਾਹਮਣੇ ਆਈਆਂ ਅਤੇ ਉਹਨਾਂ ਨੇ ਵੱਲਾ ਥਾਣੇ ਦਾ ਘਿਰਾਓ ਕੀਤਾ। ਹੈਰਾਨੀ ਦੀ ਗੱਲ ਇਹ ਕਿ ਪੁਲਿਸ ਨੇ ਪੀੜਤ ਪੰਜਾਬੀ ਨੌਜਵਾਨ ਨੂੰ ਹੀ ਹਿਰਾਸਤ ਦੇ ਵਿੱਚ ਲੈ ਲਿਆ। ਪ੍ਰਦਰਸ਼ਨਕਾਰੀਆਂ ਦਾ ਕਹਿਣਾ ਹੈ ਕਿ ਪ੍ਰਵਾਸੀਆਂ ਦੇ ਵੱਲੋਂ ਪੰਜਾਬੀਆਂ ਤੋਂ ਨਾਜਾਇਜ਼ ਤਰੀਕੇ ਨਾਲ ਪੈਸੇ ਵਸੂਲੇ ਜਾ ਰਹੇ ਨੇ ਅਤੇ ਹੁਣ ਸਮਾਂ ਆ ਗਿਆ ਕਿ ਪੰਜਾਬੀਆਂ ਨੂੰ ਇਨਸਾਫ ਮਿਲੇ।
ਭਈਏ ਜਿਹੜੇ ਆ, ਉਹਨਾਂ ਨੇ ਪੰਜਾਬੀਆਂ ਨਾਲ ਕੁੱਟਮਾਰ ਕੀਤੀ ਆ ਔਰ ਉਹ ਕੁੱਟਮਾਰ ਕਰਨ ਦਾ ਜਿਹੜਾ ਮਾਮਲਾ ਵਾ, ਥਾਣਾ ਵੱਲੇ ਦੇ ਵਿੱਚ ਪਹੁੰਚਿਆ ਸੀ। ਔਰ ਜਦੋਂ ਥਾਣਾ ਵੱਲੇ ਦੇ ਵਿੱਚ ਅਸੀਂ ਪਹੁੰਚੇ ਆ ਔਰ ਇਸ ਕੇਸ ਨੂੰ ਵੇਖਣ ਦੀ ਕੋਸ਼ਿਸ਼ ਕੀਤੀ ਆ ਤਾਂ ਦੇਖਿਆ ਕਿ ਇੱਥੇ ਦੀ ਜਿਹੜੀ ਪੁਲਿਸ ਆ, ਪੁਲਿਸ ਵੀ ਜਿਹੜਾ ਵਾ ਉਹ ਭਈਆਂ ਦਾ ਸਾਥ ਦੇ ਰਹੀ ਆ ਔਰ ਜਿਹੜਾ ਪੰਜਾਬੀ ਵੀਰ ਸੀ ਜਿਹਨੂੰ ਭਈਆਂ ਨੇ ਕੁੱਟਮਾਰ ਕੀਤੀ ਸੀ, ਉਹਨੂੰ ਵੀ ਹਵਾਲਾਤ ਦੇ ਵਿੱਚ ਬੰਦ ਕੀਤਾ ਸੀ। ਔਰ ਜਦੋਂ ਅਸੀਂ ਆਣ ਕੇ ਗੱਲਬਾਤ ਕੀਤੀ, ਉਹਨੂੰ ਹਵਾਲਾਤ ਚੋਂ ਤੇ ਕੱਢਤਾ। ਔਰ ਉਹ ਤੋਂ ਬਾਅਦ ਚ ਥੋੜ੍ਹੇ ਚਿਰ ਬਾਅਦ ਜਿਹੜਾ ਵਾ ਫਿਰ ਇਹਨਾਂ ਨੇ ਦੁਬਾਰਾ ਤੋਂ ਜਿਹੜਾ ਵਾ ਪੁਲਿਸ ਪ੍ਰਸ਼ਾਸਨ ਨੇ ਕੋਈ ਗੱਲਬਾਤ ਚੱਲੀ ਆ ਪੈਸਿਆਂ ਦੀ, ਕਿਉਂਕਿ ਜਿਹੜੇ ਪੈਸੇ ਮੁਨਸ਼ੀ ਨੇ ਉਹਦੀ ਜੇਬ ਦੇ ਵਿੱਚੋਂ ਜਦੋਂ ਹਵਾਲਾਤ 'ਚ ਦਿੱਤਾ, ਉਦੋਂ ਕੱਢੇ ਸੀ ਤੇ ਉਸ ਵੀਰ ਨੇ ਕਿਹਾ ਕਿ ਪੈਸੇ ਮੇਰੇ ਜ਼ਿਆਦੇ ਆ ਤੇ ਆਹ ਪੈਸੇ ਥੋੜ੍ਹੇ ਆ। ਤੇ ਇਸੇ ਕਾਰਨ ਦਾ ਕਰਕੇ ਜਿਹੜੇ ਪੁਲਿਸ ਵਾਲੇ ਭੜਕ ਗਏ ਆ ਤੇ ਉਹਨਾਂ ਨੇ ਜਿਹੜੇ ਉਹਨੂੰ ਦੁਬਾਰਾ ਜਿਹੜਾ ਵਾ ਹਵਾਲਾਤ ਦੇ ਵਿੱਚ ਬੰਦ ਕਰਤਾ ਵਾ, ਕਿਉਂਕਿ ਪੁਲਿਸ ਪ੍ਰਸ਼ਾਸਨ ਨੇ ਉਸ ਮੁਨਸ਼ੀ ਨੂੰ ਬਚਾਉਣ ਦੇ ਖਾਤਰ ਜਿਹੜਾ ਵਾ ਦੁਬਾਰਾ ਤੋਂ ਜਿਹੜਾ ਵਾ ਨਜਾਇਜ਼ ਹੀ ਉਹਨੂੰ ਜਿਹੜਾ ਵਾ ਹਿਰਾਸਤ ਦੇ ਵਿੱਚ ਬੰਦ ਕੀਤਾ, ਜਦ ਕਿ ਭਈਏ ਤੇ ਜੋ ਕਾਰਵਾਈ ਬਣਦੀ ਸੀ ਉਸ ਨੂੰ ਜਿਹੜਾ ਵਾ ਰਫਾ ਦਫਾ ਕਰਨ ਦੀ ਜਿਹੜੀ ਆ ਪੁਲਿਸ ਪ੍ਰਸ਼ਾਸਨ ਜਿਹੜਾ ਕੋਸ਼ਿਸ਼ ਕਰ ਰਿਹਾ ਵਾ।
ਕਾਰਨ ਕੀ ਰਹਿ ਸਕਦੇ?
ਕਾਰਨ ਵੇਖੋ ਜੀ, ਆਪਾਂ ਦੇਖਦੇ ਹੀ ਆਏ ਹਾਂ ਕਿ ਭਈਆਂ ਦਾ ਪੰਜਾਬ ਦੇ ਵਿੱਚ ਗੁੰਡਾ ਰਾਜ ਜਿਹੜਾ ਦਿਨ ਬ ਦਿਨ ਵੱਧ ਰਿਹਾ ਔਰ ਇਹਦੇ ਵਿੱਚ ਜਿਹੜੀ ਸਪੋਰਟ ਵਾ ਸਾਡੇ ਪੰਜਾਬੀ ਜਿਹੜੇ ਕਿਤੇ ਨਾ ਕਿਤੇ ਸਿੱਧੇ ਤੌਰ ਤੇ ਕਰ ਰਹੇ ਆ ਔਰ ਇਹਨਾਂ ਨੂੰ ਨਹੀਂ ਚਾਹੀਦਾ, ਇਹ ਆਪਣੇ ਪੈਰ ਤੇ ਆਪ ਹੀ ਕੁਲਹਾੜੀ ਮਾਰ ਰਹੇ ਆ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪਵੇਗਾ ਤਾਂ ਫਿਰ ਇਹਨਾਂ ਨੂੰ ਪਤਾ ਲੱਗੇਗਾ, ਕਿਉਂਕਿ ਸਾਨੂੰ ਪੰਜਾਬੀ ਹੋਣ ਦੇ ਨਾਤੇ ਸਾਨੂੰ ਆਪਣੇ ਜਿਹੜੇ ਪੰਜਾਬੀ ਆ ਉਹਨਾਂ ਨੂੰ ਪਹਿਲ ਦੀ ਆਧਾਰ ਤੇ ਉਹਨਾਂ ਦੀ।